ਕੀ ਗੱਲ ਹੋ ਗਈ ਬਾਈ ਸਾਰੀ?
ਬਾਈ ਯਾਰ ਮੈਂ ਬਹੁਤ ਤੰਗ ਆ।
ਹਾਂ।
ਮੇਰੀ ਸੱਸ ਤੇ ਮੇਰਾ ਸਾਲਾ ਤੇ ਮੇਰੀ ਘਰ ਵਾਲੀ ਮੈਨੂੰ ਬਹੁਤ ਤੰਗ ਕਰਦੇ ਆ।
ਹੂੰ
ਮੇਰੀ ਘਰ ਵਾਲੀ ਮੇਰੇ ਸਾਲੇ ਦੇ ਤੇ ਸੱਸ ਦੇ ਪਿੱਛੇ ਲੱਗਦੀ ਆ।
ਹੂੰ
ਮੈਂ ਮਰੂੰਗਾ, ਮੈਂ ਇਹਨਾਂ ਦਾ ਨਾਂ ਲਿਖਾਊਂਗਾ।
ਨਹੀਂ, ਵਸਣ ਨਹੀਂ ਦਿੰਦੀ ਤੇਰੀ ਘਰ ਵਾਲੀ ਨੂੰ?
ਬਸਣ ਨਹੀਂ ਦਿੰਦੇ ਬਾਈ, ਉਹਨੇ ਬਹੁਤ ਉਂਗਲਾਂ ਲਾਈਆਂ, ਉਹਨਾਂ ਪਿੱਛੇ ਲੱਗਦੀ ਆ ਸਾਰੀ ਸਾਰੀ ਦਿਹਾੜੀ ਫੋਨ ਲਾਈ ਜਾ।
ਕੀ ਉਹਦੇ ਪਿੱਛੇ ਗੱਲਾਂ ਗੱਲਾਂ ਪਿੱਛੇ ਲੱਗਦੀ ਇਹਨਾਂ ਦੇ? ਕੀ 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 ਮੰਗ ਕਰਦੀ ਹੈ?
ਮੰਗ ਕੀ ਕਰਦੀ ਯਾਰ, ਦਾਜ ਦੀ ਮੰਗ ਕਰਦੇ, ਹੋਰ ਉਹ ਕੀ ਮੰਗ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu। ਤੁਸੀਂ ਦੇਖ ਸਕਦੇ ਹੋ ਇਸ ਮੁੰਡੇ ਦੀ ਜਿਹੜੀ ਗੱਲਬਾਤ ਹੈਗੀ ਹੈ, ਸਾਰੀ ਗੱਲ ਸੁਣਾਵਾਂਗੇ ਤੁਹਾਨੂੰ ਵੀ ਕੀ ਗੱਲ ਮਸਲਾ ਹੋਇਆ, ਸਾਰਾ ਕੀ ਹੋਇਆ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਗੱਲਬਾਤ ਹੋ ਗਈ ਬਾਈ?
ਸਤਿ ਸ਼੍ਰੀ ਅਕਾਲ ਬਾਈ। ਬਾਈ ਯਾਰ ਮੇਰਾ ਵਿਆਹ ਹੋਇਆ ਸੀ ਅੱਜ ਤੋਂ 3-4 ਸਾਲ ਪਹਿਲਾਂ।
ਹੂੰ
ਮੇਰਾ 2 ਕੁ ਸਾਲ ਤਾਂ ਪੂਰਾ ਵਧੀਆ ਚੱਲਿਆ ਹਨਾ।
ਹੂੰ
ਤੇ ਹੁਣ ਯਾਰ ਮੇਰੀ ਸੱਸ ਤੇ ਮੇਰਾ ਸਾਲਾ ਮੇਰੇ ਘਰ 'ਚ ਦਖਲਅੰਦਾਜ਼ੀ ਦਿੰਦੇ ਆ।
ਹੂੰ
ਯਾਰ ਉਹ ਸਾਰੀ ਦਿਹਾੜੀ ਉਹਨੂੰ ਪੁੱਠੀਆਂ ਪੱਟੀਆਂ ਪੜ੍ਹਾਈ ਜਾਂਦੇ, ਮੇਰੇ ਘਰ 'ਚ ਚੱਤੋ ਪੈਰ ਕਲੇਸ਼ ਰਹਿੰਦਾ ਤੇ ਮੇਰਾ ਜੀ ਐਂ ਕਰਦਾ ਵੀ ਮੈਂ ਮਰ ਜਾ ਯਾਰ।
ਹੂੰ ਨਹੀਂ, ਅੱਛਾ, ਕੀ ਤੇਰਾ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ?
4 ਸਾਲ ਹੋ ਗਏ।
4 ਸਾਲ ਹੋ ਗਏ। 4 ਸਾਲ ਦੇ ਵਿੱਚ ਕੋਈ ਜਵਾਕ ਜੋਗ ਜਵਾਕ ਹੈਗਾ?
ਜਵਾਕ ਹੈਗਾ ਬਾਈ।
ਫਿਰ ਇਹ ਜਿਹੀ ਕੀ ਗੱਲ ਬਣੀ ਕਿ ਉਹਦੀਆਂ ਉਹਨਾਂ ਦੇ ਗੱਲਾਂ 'ਚ ਕਿਵੇਂ ਆ ਗਈ?
ਯਾਰ ਬਾਈ ਪਤਾ ਨਹੀਂ ਚੱਲਦਾ, ਜਦੋਂ ਵੀ ਵੇਖਾਂ ਉਹਦਾ ਚੱਤੋ ਪੈਰ ਫੋਨ ਉਹਦੀ ਮਾਂ ਨੂੰ ਲੱਗਿਆ ਹੁੰਦਾ, ਮੇਰੀ ਜਾਣੀ ਕਿ ਸੱਸ ਨੂੰ ਉਹਨੂੰ ਲੱਗਿਆ ਰਹਿੰਦਾ।
ਹੂੰ
ਨਾ ਤਾਂ ਮੇਰੀ ਮਾਂ ਨੂੰ ਸਿੱਧੇ ਮੂੰਹ ਬੋਲਦੀ ਆ, ਸਾਲ ਡੇਢ ਸਾਲ ਹੋ ਗਿਆ।
ਹੂੰ ਹੂੰ
ਠੀਕ ਆ, ਮੈਨੂੰ ਕਹਿੰਦੀ ਅੱਡ ਰੋਟੀ ਲਾਉਣੀ ਹੈ, ਚੱਲ ਮੈਂ ਫਿਰ ਵੀ ਚੱਲ ਯਾਰ ਮੈਨੂੰ ਐਸੇ ਕਲੇਸ਼ ਨਿਬੜੇ ਹੈ ਨਾ, ਮੈਂ ਰੋਟੀ ਵੀ ਅੱਡ ਲਾਉਣ ਲੱਗ ਗਿਆ।
ਹੂੰ ਹੂੰ
ਪਹਿਲਾਂ ਹੁਣ ਮੇਰੀ ਮਾਂ ਨਾਲ ਤੇ ਮੇਰੇ ਪਿਓ ਨਾਲ ਸੀਗੀ ਇਹ ਕੁਛ, ਹੁਣ ਉਹੀ ਕੁਛ ਮੇਰੇ ਨਾਲ ਕਰਨ ਲੱਗ ਗਈ।
ਤੇਰਾ ਸਾਲਾ ਵੀ ਤੰਗ ਕਰਦਾ ਤੈਨੂੰ?
ਬਾਈ ਮੈਨੂੰ ਬਹੁਤ ਯਾਰ, ਮੇਰੇ ਕੋਲ 2-3 ਵਾਰੀ ਮੁੰਡੇ ਮੰਡੇ ਲਿਆ ਕੇ ਮੇਰੇ ਮਾਰ ਵੀ ਗਿਆ।
ਅੱਛਾ, ਤੇਰੇ ਕੁੱਟ ਵੀ ਪਈ ਆ?
ਹਾਂ
ਕੀ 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 ਮੰਗ ਕੀ ਕਰਦੇ?
ਬਈ ਮੰਗ ਕੁਛ ਨਹੀਂ, ਉਹ ਤਾਂ ਬਸ ਐਂ ਕਹੀ ਜਾਂਦੇ ਆ ਵੀ ਅਸੀਂ ਤਾਂ ਤੈਨੂੰ ਜੁੱਤੀ ਦੇ ਥੱਲੇ ਰੱਖਣਾ।
ਹੂੰ
ਬਾਈ ਯਾਰ ਮੈਂ ਵੀ ਬੰਦਾ ਯਾਰ, ਮੈਂ ਘੁੱਟ ਘੁੱਟ ਕੇ ਥੋੜ੍ਹਾ ਜੀ ਸਕਦਾ, ਮੈਂ ਤਾਂ ਫਿਰ ਮਰੂੰਗਾ ਹੀ।
ਹੂੰ ਕੌਣ ਕੌਣ ਤੰਗ ਕਰਦਾ ਬਈ ਤੈਨੂੰ?
ਇੱਕ ਮੇਰੀ ਸੱਸ ਆ ਤੇ ਮੇਰਾ ਸਾਲਾ, ਘਰ ਵਾਲੀ ਨਾਲ ਹੀ ਆ ਉਹਨਾਂ ਦੇ ਲਈ ਵੀ, ਜੇ ਘਰ ਵਾਲੀ ਚੰਗੀ ਹੋਵੇ ਤਾਂ ਉਹਨਾਂ ਦੀ ਸੁਣੇ ਨਾ।
ਹੂੰ ਘਰ ਵਾਲੀ? ਹੂੰ ਘਰ ਵਾਲੀ ਤੇਰੇ ਨਾਲ ਰਹਿੰਦੀ ਆ ਕਿ ਉੱਥੇ ਆ?
ਨਹੀਂ ਮੇਰੇ ਕੋਲ ਵੀ ਆ ਜਾਂਦੀ ਉੱਥੇ ਵੜ ਜਾਂਦੀ ਹੈ, ਪਰ ਮੈਨੂੰ ਇੰਨਾ ਕੁ ਪਤਾ ਵੀ ਜਦੋਂ ਮੇਰੇ ਕੋਲੇ ਆਉਂਦੀ ਹੈ, ਮੇਰੇ ਕੋਲੇ 3-4 ਦਿਨ ਮਸਾਂ ਰਹਿਣ ਦਿੰਦੇ ਆ, 2 ਦਿਨ ਮੇਰੇ ਕੋਲ ਵਧੀਆ ਰਹਿੰਦੀ ਆ।
ਹੂੰ ਹੂੰ
ਮੈਂ 4-5 ਵਾਰੀ ਪੰਚਾਇਤ ਵੀ ਆਪਦੇ ਪਿੰਡ ਦੀ ਨਾਲ ਲਿਜਾ ਕੇ ਉੱਥੇ ਲੈ ਆਇਆ ਹੈ ਨਾ।
ਹੂੰ
ਮੇਰੇ ਕੋਲ 2 ਦਿਨ ਰਹੂ, 3 ਦਿਨ ਰਹੂ, ਮੁੜ ਕੇ ਰਹਿੰਦੀ ਨਹੀਂ, ਮੁੜ ਕੇ ਫਿਰ ਉਹ ਲੜ ਕੇ ਉੱਠ ਜਾਂਦੀ ਆ।
ਹੂੰ
ਹੁਣ ਉਹ ਤੋਂ ਬਾਅਦ ਕਰਕੇ ਕੀ ਹੈ
ਕੀ ਲੱਗਦਾ ਤੈਨੂੰ ਵੀ ਤੇਰੀ ਘਰ ਵਾਲੀ ਵੀ ਹੀ ਕਿਉਂ ਤੇਰੇ ਤੇ ਟੌਰਚਰ, ਤੇਰੇ ਤੇ ਤੈਨੂੰ ਇੰਨਾ ਤੰਗ ਕਾਹਤੋਂ ਕਰਦੇ ਆ?
ਬਾਈ ਯਾਰ ਮੈਨੂੰ ਹੁਣ ਜਿੱਥੋਂ ਤੱਕ ਲੱਗਦਾ ਵੀ ਉਹਨਾਂ ਦੀ ਅੱਖ ਮੇਰੀ ਜਾਇਦਾਦ 'ਤੇ ਹੀ ਆ।
ਹੂੰ
ਠੀਕ ਆ, ਵੀ ਉਹਨਾਂ ਨੂੰ ਐਂ ਵੀ ਜਵਾਕ ਹੋਇਆ ਵਾ, ਜਵਾਕ ਅਸੀਂ ਰੱਖ ਲਾਂਗੇ ਅਤੇ ਵੀ ਅੱਧੀ ਜ਼ਮੀਨ ਲਵਾਂਗੇ, ਅੱਧਾ ਘਰ ਲਵਾਂਗੇ, ਚਲੋ ਜੀ।
ਹੂੰ ਹੂੰ
ਅਤੇ ਪਰ ਮੇਰੀ ਘਰ ਵਾਲੀ ਨੂੰ ਇੰਨੀ ਅਕਲ ਨਹੀਂ ਗੀ ਵੀ ਤੂੰ ਅੱਧਾ ਹਿੱਸਾ ਲਿਜਾ ਕੇ ਕੱਲ੍ਹ ਨੂੰ ਤੈਨੂੰ ਇਹਨਾਂ ਨੇ ਗਾਂਹ ਤੋਰ ਦੇਣਾ ਅਤੇ ਪੈਸੇ ਤਾਂ ਫਿਰ ਇਹੀ ਖਾ ਜਾਣਗੇ।
ਹੂੰ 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 ਹੂੰ
ਤੂੰ ਤਾਂ ਸਮਝ ਵੀ ਤੈਨੂੰ ਸਾਰੀ ਕਬੀਲਦਾਰੀ ਫੜਾਈ ਆ, ਸਾਰਾ ਕੁਛ ਤੂੰ ਆਪਦੇ ਹੱਥ ਨਾਲ ਕੰਮ ਕਰਦੀ ਆ ਹੈ ਨਾ।
ਹੂੰ ਹੂੰ
ਜਦੋਂ ਤੇਰਾ ਚਿੱਤ ਕਰਦਾ ਕੋਈ ਲੀੜਾ ਕੱਪੜਾ ਲਿਆਉਣਾ ਜਾਂ ਕੁਛ ਵੀ ਲਿਆਉਣਾ ਯਾਰ, ਆਪਦੀ ਮਰਜ਼ੀ ਨਾਲ ਲਿਆਉਂਦੀ ਆ।
ਹੂੰ
ਮੈਂ ਕਦੇ ਇਹ ਵੀ ਨਹੀਂ ਰੋਕਿਆ ਸੀਗਾ, ਕਿਉਂਕਿ ਮੇਰੇ ਮਾਂ ਪਿਓ ਨੇ ਵੀ ਕਹਿ ਤਾ ਸੀ ਪੁੱਤ ਚੱਲ ਤੂੰ ਇਕੱਲਾ ਇਕੱਲਾ ਹੈਗਾ, ਅਸੀਂ ਕਿਹਨੂੰ ਦੇਣਾ, ਸੋਨੂੰ ਹੀ ਦੇਣਾ, ਵੀ ਕੋਈ ਨਹੀਂ ਜੇ ਆਪਦੀ ਐਸ਼ ਕਰਦੀ ਹੈ ਤਾਂ ਕਰ ਲੈਣ ਦੇ।
ਹੂੰ ਹੂੰ ਪਰਿਵਾਰ 'ਚ ਕੌਣ ਕੌਣ ਆ ਤੇਰੇ?
ਮੇਰੀ ਮਾਂ ਅਤੇ ਮੇਰਾ ਪਿਓ ਆ ਅਤੇ ਮੈਂ ਆ ਅਤੇ ਇੱਕ ਮੇਰਾ ਬੱਚਾ ਅਤੇ ਇੱਕ ਮੇਰੀ ਘਰ।
ਉਹ ਵੀ ਕਹਿੰਦੇ ਵੀ ਗਲਤੀ ਕਰ ਲਈ ਤੇਰਾ ਵਿਆਹ ਕਰਾ ਕੇ।
ਬਈ ਯਾਰ ਪੁੱਛ ਗਿੱਛ ਬਥੇਰੀ ਕੀਤੀ ਸੀ, ਉਹ ਤਾਂ ਕਹਿੰਦੇ ਕੁੜੀ ਬਹੁਤ ਚੰਗੀ ਸੀਗੀ, ਕੁੜੀ ਤਾਂ ਗਊ ਆ ਅਤੇ ਹੁਣ ਸਿੰਗਾਂ 'ਤੇ ਚੱਕੀ ਫਿਰਦੀ ਆ।
ਹੂੰ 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 ਨਾਲ ਪਿੰਡ ਆ ਕੋਈ ਦੂਰ ਆ ਕਿ ਨੇੜੇ ਆ?
ਪਿੰਡ ਤਾਂ ਹੈਗਾ 4 ਕੁ ਪਿੰਡ ਛੱਡ ਕੇ ਆ, ਹੈਗਾ 15 ਕਿਲੋਮੀਟਰ ਤੇ, ਪਰ ਐਂ ਨਹੀਂ ਸੀ ਪਤਾ ਵੀ ਇੰਨਾ ਕੁਛ ਹੋ ਜਾਊਗਾ। ਮੈਂ ਕਦੇ ਸੋਚਿਆ ਨਹੀਂ ਸੀਗਾ। ਹੁਣ ਸਿਆਣੇ ਬੰਦਿਆਂ ਦੀ ਕਹਾਵਤ ਹੁੰਦੀ ਵੀ ਲੱਡੂ ਖਾਵੇ ਤੇ ਤਾਂ ਹੀ ਪਛਤਾਵੇ ਵਿਆਹ ਵਾਲਾ, ਤੇ ਨਾ ਖਾਵੇ ਤਾਂ ਤਾਂ ਹੀ ਪਛਤਾਵੇ। ਮੈਂ ਹੁਣ ਇਹ ਗੱਲ ਕਹਿਣਾ ਯਾਰ, ਲੱਡੂ ਖਾਣਾ ਤਾਂ ਗੱਲ ਵੱਖ ਆ। ਜਿਹੜੀ ਮੇਰੇ ਪਹਿਲੇ 2 ਸਾਲ ਸੀਗੇ, ਮੈਨੂੰ ਐਂ ਲੱਗਦਾ ਹੁੰਦਾ ਵੀ ਮੈਂ ਸਵਰਗਾਂ 'ਚ ਹਾਂ। ਜਦੋਂ ਬੱਚਾ ਹੋ ਗਿਆ, ਬਸ ਉਸ ਤੋਂ ਬਾਅਦ ਰੰਗ ਦਿਖਾਉਣੇ ਸ਼ੁਰੂ।
ਦੋਸਤੋ, ਤੁਹਾਨੂੰ ਮੈਂ ਦੱਸ ਦਿੰਦਾ ਵੀ ਜਿਹੜੀਆਂ ਕੁੜੀਆਂ ਆਪਣੇ ਮਾਪਿਆਂ ਨੂੰ ਫੋਨ ਲਾ ਲੈਂਦੀਆਂ, ਆਪਣੀਆਂ ਰਿਸ਼ਤਾ ਉਹ ਪਿੱਛੇ ਹੀ ਰੱਖਦੀਆਂ, ਆਪਣੀ ਮੰਮੀ ਨਾਲ ਗੱਲਬਾਤ ਕਰਦੀਆਂ ਵੀ ਆਪਣੇ ਘਰ ਦੇ ਡਿਸੀਜਨ, ਜਿੱਥੇ ਉਹ ਵਿਆਹੀ ਹੁੰਦੀ ਆ ਸਹੁਰੇ ਘਰੇ, ਉਹ ਡਿਸੀਜਨ ਆਪਣੇ ਪੇਕੇ ਘਰੋਂ ਲੈਂਦੀਆਂ ਨਾ, ਤਾਂ ਫਿਰ ਉਹੋ ਜਿਹੀਆਂ ਗੱਲਾਂ ਹੀ ਬਣਦੀਆਂ। ਇਸ ਮੁੰਡੇ ਨਾਲ ਜਿਹੜਾ ਕੁਝ ਹੋ ਰਿਹਾ, ਇਹ ਸਿਰਫ ਉਹਦੀ ਮਾਂ ਕਰਕੇ ਹੋ ਰਿਹਾ। ਜਦੋਂ ਉਹਦੀ ਮਾਂ ਉਹਨੂੰ ਕੋਈ ਪੱਟੀ ਪੜ੍ਹਾ ਦਿੰਦੀ ਹੈ ਵੀ ਇੱਦਾਂ ਕਰਕੇ ਐ ਸਿਸਟਮ ਚੱਲੂਗਾ, ਇੱਦਾਂ ਕਰਕੇ ਐ ਸਿਸਟਮ ਚੱਲੂਗਾ, ਫਿਰ ਉੱਦਾਂ ਇਹ 'ਤੇ ਟੌਰਚਰ ਹੁੰਦਾ ਇੱਕ ਹਿਸਾਬ ਦਾ, ਠੀਕ ਹੈ। ਫਿਰ ਇਸ ਨੂੰ ਕਹਿ ਦਈਏ ਵੀ ਆਪਾਂ ਵੀ ਦਾਜ ਦੀ ਮੰਗ ਕੀਤੀ ਜਾਂਦੀ ਹੈ ਸਾਲੇ ਵੱਲੋਂ ਤੇ ਸੱਸ ਵੱਲੋਂ। ਅੱਜ ਇਹ ਕਹਿ ਰਿਹਾ, ਕਹਿੰਦਾ ਵੀ ਮੈਂ ਜੇ ਮੇਰਾ ਇਨਸਾਫ ਨਾ ਮਿਲਦਾ ਮੈਨੂੰ ਕੋਈ ਪ੍ਰੋਬਲਮ ਆ ਜਾਊਗੀ, ਮੈਂ ਮਰ ਜਾਊਂਗਾ ਜਾਂ ਮੈਂ ਕੁਝ ਖਾ ਕੇ ਮਰ ਜਾਊਂਗਾ। ਅੱਛਾ, ਕਹਿੰਦੇ ਬਈ ਨੀਂਦ ਦੀਆਂ ਗੋਲੀਆਂ ਵੀ ਪਾਉਂਦੀ ਰਹੀ ਹੈ ਰਾਤ ਨੂੰ, ਤੈਨੂੰ ਵੀ ਪੈ ਜਾਊਗਾ ਟਾਈਮ ਨਾਲ ਉੱਠੂਗਾ ਨਾ। ਹਰ ਮਹੀਨੇ, ਮਹੀਨਾ ਹੋ ਗਿਆ, 2 ਮਹੀਨੇ ਹੋ ਗਏ, ਤੁਹਾਨੂੰ ਨੀਂਦ ਦੀਆਂ ਗੋਲੀਆਂ ਪਾਉਂਦੀ ਰਹਿੰਦੀ ਹੈ।
ਸਾਰੇ ਟੱਬਰ ਨੂੰ ਹੀ ਪਾਉਂਦੀ ਸੀਗੀ। ਤੇ ਪਹਿਲਾਂ ਚੱਲ ਨੀਂਦ ਨਾਲ ਗੋਲੀਆਂ ਪਾਉਂਦੀ ਰਹੀ, ਮੇਰਾ ਨਾ ਸਿਹਤ ਡਾਊਨ ਹੋਣ ਲੱਗ ਗਈ। ਮੈਂ ਡਾਕਟਰ ਨੂੰ ਚੈੱਕ ਕਰਾਇਆ, ਡਾਕਟਰ ਸੀਗਾ ਮੇਰਾ ਲਿਹਾਜੀ। ਉਹ ਕਹਿੰਦਾ ਵੀ ਰੋਟੀ ਤੈਨੂੰ ਕੌਣ ਫੜਾਉਂਦਾ ਹੁੰਦਾ? ਮੈਂ ਕਿਹਾ ਵੀ ਰੋਟੀ ਤਾਂ ਮੇਰੀ ਘਰ ਵਾਲੀ ਕੋਈ ਫੜਾਉਂਦੀ ਆ, ਹੋਰ ਕਿਹਨੇ ਫੜਾਉਣੀ ਆ? ਉਹ ਕਹਿੰਦਾ ਵੀ ਐਂ ਕਰਕੇ ਨਾ ਇਹਦੇ ਵਿੱਚ ਵੀ ਆਹ ਚੀਜ਼ ਆਉਂਦੀ ਆ, ਨੀਂਦ ਵਾਲੀ ਗੋਲੀ ਵਿੱਚ ਆਉਂਦੀ ਆ ਉਹਦੇ। ਕਹਿੰਦਾ ਤੈਨੂੰ ਗੋਲੀਆਂ ਪੈ ਰਹੀਆਂ ਨੀਂਦ ਵਾਲੀਆਂ। ਮੈਂ ਕਿਹਾ ਯਾਰ ਵੀ ਮੈਂ ਸੋਚਿਆ, ਮੈਂ ਕਿਹਾ ਯਾਰ ਵੀ ਨਹੀਂ, ਇਹ ਨਹੀਂ ਹੋ ਸਕਦਾ। ਫਿਰ ਇੱਕ ਦਿਨ ਮੈਂ ਕੀ ਕੀਤਾ, ਮੈਂ ਗੌਰ ਕੀਤੀ, ਜਦੋਂ ਰੋਟੀ ਪਾ ਕੇ ਲਈ, ਰੋਟੀ ਮੈਂ ਖਾਧੀ ਨਾ, ਮੈਨੂੰ ਨੀਂਦ ਨਾ ਆਵੇ, ਕਿਉਂਕਿ ਮੈਂ ਆਪਦਾ ਉਹ 'ਤੇ ਆਦੀ ਹੋ ਗਿਆ ਸੀਗਾ, 2 ਮਹੀਨੇ ਮੈਂ ਲਗਾਤਾਰ ਪਈ ਜਾਂਦੀਆਂ ਸੀਗੀਆਂ, ਮੈਨੂੰ ਨੀਂਦ ਨਾ ਆਵੇ। ਮੁੜ ਕੇ ਫਿਰ ਇਹ ਕਿਤੇ ਉੱਠ ਉੱਠ ਕੇ ਵੇਖੇ ਮੈਨੂੰ ਵੀ ਸੌਂ ਗਿਆ ਜਾਂ ਨਹੀਂ ਸੌਂ ਗਿਆ। ਮੈਨੂੰ ਹੁਣ ਇਹ ਨਹੀਂ ਪਤਾ ਵੀ ਯਾਰ ਇਹ ਕੋਈ ਰਿਲੇਸ਼ਨ ਬਣਾਈ ਨਾ ਬੈਠੀ ਹੋਵੇ, ਹੈ ਨਾ। ਪਰ ਹਜੇ ਆਪਾਂ ਮੈਨੂੰ ਪਤਾ ਨਹੀਂ ਹੈ ਨਾ ਮੈਂ ਕਿਉਂ ਉਹ 'ਤੇ ਇਲਜ਼ਾਮ ਲਾਵਾਂ, ਪਰ ਵੀ ਮੈਨੂੰ ਨੀਂਦ ਵਾਲੀਆਂ ਗੋਲੀਆਂ ਪਾਉਣ ਦਾ ਇਹਦਾ ਕੀ ਮਤਲਬ ਆ? ਵੀ ਮੈਂ ਕੋਈ ਕੁੱਟਦਾ ਨਹੀਂ, ਮੈਂ ਕੋਈ ਮਾਰਦਾ ਨਹੀਂ। ਮੈਨੂੰ ਜੇ ਇਹਨੂੰ ਨਹੀਂ ਚਿੱਤ ਕਰਦਾ ਮੈਨੂੰ ਬੁਲਾਉਂਦਾ ਬਾਈ, ਮੈਂ ਬੁਲਾਉਂਦਾ ਵੀ ਨਹੀਂ। ਮੈਂ ਕਹਿੰਦਾ ਤੂੰ ਖੁਸ਼ ਰਹਿ, ਭਲਾ ਨਾ ਵੀ ਬੁਲਾ। ਪਰ ਜਦੋਂ 2-4 ਦਿਨ ਲੰਘਦੇ ਆ ਨਾ, ਮੇਰੇ ਨਾਲ ਵਧੀਆ ਹੱਸਦੀ ਖੇਡਦੇ। ਜਦੋਂ ਇਹਦੀ ਮਾਂ ਫੋਨ ਲਾਉਣ ਲੱਗ ਜਾਂਦੀ ਆ ਵੀ ਰੋਟੀ ਖਾ ਲਈ, ਪਾਣੀ ਆ, ਇਹਨੂੰ ਸਾਰੀ ਦਿਹਾੜੀ ਯਾਰ 12 ਚੋਂ ਦਿਨੇ ਆਪਣੇ ਵੇਖ ਲੈ 13-14 ਘੰਟੇ ਦਾ ਦਿਨ ਹੁੰਦਾ ਗਰਮੀਆਂ 'ਚ, ਤੇ ਮਸਾਂ ਯਾਰ 2 ਘੰਟੇ ਫੋਨ ਕੱਟਦੀ ਹੋਈ ਨਹੀਂ, ਸਾਰੀ ਦਿਹਾੜੀ ਉਹਦੇ ਮਾਂ ਨਾਲ ਜਾਂ ਤੇ ਭਰਾ ਨਾਲ ਉਹਨਾਂ ਨਾਲ ਲੱਗੇ।
ਅੱਛਾ, ਵੀ ਪਿੰਡ ਦੇ ਵਿੱਚ ਵੀ ਤੁਹਾਨੂੰ ਹੁਣ ਮਾੜਾ ਕਹਿੰਦੇ ਹੋਣਗੇ, ਚੰਗਾ ਕਹਿੰਦੇ ਹੋਣਗੇ ਵੀ ਇਦਾਂ ਕਰਕੇ ਆਹ ਸਿਸਟਮ ਚੱਲ ਰਿਹਾ ਤੁਹਾਡੇ ਘਰੇ, ਇਦਾਂ ਕੁਛ?
ਬਾਈ ਯਾਰ ਪਹਿਲਾਂ ਲੋਕਾਂ ਪਹਿਲਾਂ ਲੋਕਾਂ ਨੂੰ ਐਂ ਸੀਗਾ ਵੀ ਖਨੀ ਮੇਰੇ 'ਚ ਗਲਤੀ ਹੋ ਕੋਈ, ਠੀਕ ਆ।
ਸਲਾਹਾਂ ਦਿੰਦੇ ਹੋਣਗੇ।
ਚਲ ਹੁਣ ਹੌਲੀ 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 ਸਾਰਿਆਂ ਨੂੰ ਪਤਾ ਲੱਗਣ ਲੱਗਾ, ਕਿਉਂਕਿ ਬਾਈ ਜਦੋਂ ਪੰਚਾਇਤ ਗਈ ਹੈ 2 ਵਾਰੀ, ਮੇਰਾ ਤਾਂ ਉੱਥੇ ਕਸੂਰ ਹੀ ਨਹੀਂ ਨਿਕਲਿਆ। ਮੈਂ ਤਾਂ ਫਿਰ ਉਹਨਾਂ ਨੂੰ ਸਿੱਧੀ ਗੱਲ ਕੀਤੀ ਸੀ ਨਾ ਵੀ ਇਹਨਾਂ ਨੂੰ ਪੁੱਛ ਲਓ ਕੀ ਕਹਿੰਦੇ ਆ। ਬਈ ਹੁਣ ਮੈਂ ਤਾਂ ਇਹ ਵੀ ਗੱਲ ਕਹਿਤੀ ਵੀ ਜੇ ਕੱਲ੍ਹ ਨੂੰ ਮੇਰਾ ਛੱਡ ਛਡਾਈ ਕਰਦੇ, ਕੁਛ ਵੀ ਕਰਦੇ ਆ, ਮੈਂ ਬੱਚਾ ਨਹੀਂ ਦੇਣਾ, ਬੱਚਾ ਮੈਂ ਆਪਦੇ ਕੋਲੇ ਰੱਖੂ।
ਮੈਂ ਨਹੀਂ ਇਹਨਾਂ ਵਰਗਾ ਬਣਨ ਦੇਣਾ, ਮੇਰੀ ਧੀ ਆ, ਠੀਕ ਆ। ਆਪਾਂ ਧੀ ਨੂੰ ਜਦੋਂ ਵਿਆਹੁਣੇ ਹੁੰਦੇ ਨਾ, ਚੰਗਾ ਮਾਂ ਪਿਓ ਹੁੰਦਾ, ਉਹਨੂੰ ਅਗਲਾ ਕਹਿੰਦਾ ਪੁੱਤ ਤੇਰਾ ਮਾਂ ਪਿਓ ਅਸੀਂ ਨਹੀਂ, ਹੁਣ ਉਹ ਪਹਿਲਾਂ ਮੁੰਡੇ ਵਾਲਾ ਮਾਂ ਪਿਓ ਆ, ਜੇ ਸਹੀ ਅਸਲ ਦੀ ਧੀ ਹੁੰਦੀ ਹੈ ਨਾ। ਤੇ ਜੇ ਹੁਣ ਆਪਾਂ ਸੋਚ ਗਏ ਯਾਰ ਵੀ ਪਿੱਛੇ ਹੁਣ ਮਾਂ ਉਹਨੂੰ ਉਂਗਲਾਂ ਲਾਈ ਜਾਂਦੀ ਹੈ, ਕੱਲ੍ਹ ਨੂੰ ਮੇਰਾ ਸਾਲਾ ਮੈਨੂੰ ਬੋਲਦਾ ਉਹਦੇ ਨਾਲ ਕਰਦਾ, ਕੱਲ੍ਹ ਨੂੰ ਜਦੋਂ ਮੇਰਾ ਸਾਲਾ ਵਿਆਹਿਆ ਗਿਆ ਤੇ ਜੇ ਗਾਂਹ ਉਹ ਉਹੋ ਜਿਹੀ ਹੋਈ, ਦੁੱਖ ਨਾ ਹੋਊ ਇਹਨਾਂ ਨੂੰ?
ਦੁੱਖ ਹੋਊਗਾ।
ਫੇਰ ਉਦੋਂ ਫਿਰ ਇਹ ਆਪ ਦਾ ਨਾ ਜ਼ਿਆਦਾ ਵੀ ਅਸੀਂ ਆਪਦੇ ਜਵਾਈ ਨੂੰ ਟਿੰਡੀ ਵਾਲੇ ਬੀਜ ਤੇ ਟੰਗੀ ਰੱਖਿਆ ਤੇ ਹੁਣ ਸਾਡੇ ਨਾਲ ਵੀ ਆਹ ਚੀਜ਼ ਹੁੰਦੀ ਹੈ, ਉਹ ਵੀ ਫਿਰ ਯਾਦ ਤਾਂ ਆਉਂਦਾ ਹੀ ਇਹ ਚੀਜ਼ਾਂ ਨੂੰ ਉਹ।
ਹੁਣ ਕੀ ਕਹਿਣਾ ਚਾਹੁੰਦੇ ਹੋ ਵੀ ਤੇਰੇ ਨਾਲ ਜਿਹੜਾ ਕੁਝ ਹੋ ਰਿਹਾ, ਵੀ ਤੂੰ ਕੀ ਕਹਿਣਾ ਚਾਹੁੰਦਾ ਆਪਣੀ ਸੱਸ ਨੂੰ, ਆਪਣੇ ਸਾਲੇ ਨੂੰ, ਆਪਣੇ ਘਰ ਵਾਲੀ ਨੂੰ ਕੀ ਕਹਿਣਾ ਚਾਹੁੰਦਾ?
ਬਈ ਯਾਰ ਜੇ ਨਾ ਹਟੇ, ਠੀਕ ਆ।
ਅੱਛਾ ਵੀ ਕੀ ਕਹਿਣਾ ਚਾਹੁੰਦਾ?
ਮੈਂ ਬਾਈ ਇਹ ਗੱਲ ਕਹਿਣਾ ਚਾਹੁੰਦਾ ਹਨਾ ਯਾਰ, ਮੈਂ ਇਹਨਾਂ ਨੂੰ ਗੱਲ ਕਿਹਾ ਸੀ ਨਾ ਵੀ ਜਾਂ ਤਾਂ ਜੇ ਤੁਸੀਂ ਵਿਆਹੀ ਆ ਕੁੜੀ ਮੈਨੂੰ ਤੇ ਉਹਨੂੰ ਬਸ ਲੈਣ ਦਿਓ, ਵੀ ਮੈਂ ਆਪਦੇ ਘਰ ਵਾਲੇ ਨੂੰ ਵੀ ਕਹਿਣਾ ਵੇਖ ਵੀ ਤੇਰਾ ਉਹ ਘਰ ਸੀ ਪਹਿਲਾਂ ਜਿੰਨਾ ਚਿਰ ਤੇਰਾ ਵਿਆਹ ਨਹੀਂ ਸੀ ਹੋਇਆ, ਹੁਣ ਤੇਰਾ ਇਹ ਘਰ ਆ, ਤੂੰ ਆਪਦਾ ਮਨੋਰੰਜਨ ਕਰ, ਫਨ ਸ਼ਨ ਕਰ, ਹੱਸ ਖੇਡ, ਜੇ ਕੋਈ ਤੈਨੂੰ ਚੀਜ਼ ਦੀ ਲੋੜ ਆ ਤੇਰੇ ਹੱਥ 'ਚ ਸਾਰਾ ਕੁਛ ਆ, ਵੀ ਆਪਦਾ ਖਾ ਪੀ ਹਨਾ, ਪਰ ਵੀ ਸਾਡੇ ਨਾਲ ਪਿਆਰ ਨਾਲ ਰਹਿ ਲਾ। ਮੈਂ ਆਪਦੇ ਸਾਲੇ ਦੇ ਸੱਸ ਨੂੰ ਵੀ ਕਹਿਣਾ ਵੀ ਸਾਡੇ ਘਰ 'ਚ ਦਖਲਅੰਦਾਜ਼ੀ ਤੁਸੀਂ ਨਾ ਦਿਓ, ਠੀਕ ਆ, ਵੀ ਉਹਨੂੰ ਬਸ ਲੈਣ ਦਿਓ। ਤੇ ਜੇ ਨਹੀਂ ਇਹ ਬਾਈ ਕਰਨਗੇ ਕੁਛ, ਜੇ ਮੇਰੇ ਨਾਲ ਬਾਹਲਾ ਹੀ ਐਂ ਟੌਰਚਰ ਕਰੇ ਤੇ ਮੈਂ ਕੋਈ ਖਾ ਕੇ ਮਰ ਜਾਣਾ। ਮੈਂ ਚਿੱਠੀ ਲਿਖ ਕੇ ਜਾਊਂਗਾ ਵੀ ਤਿੰਨੇ ਜ਼ਿੰਮੇਵਾਰ ਆ, ਮੇਰਾ ਸਾਲਾ, ਮੇਰੀ ਘਰ ਵਾਲੀ ਤੇ ਮੇਰੀ ਸੱਸ, ਵੀ ਮੈਂ ਨਹੀਂ ਕੋਈ ਖਾ ਕੇ ਮਰੂੰਗਾ। ਫੇਰ ਮੁੜ ਕੇ ਇਹ ਨਾ ਗੱਲ ਕਹਿਣਾ ਵੀ ਸਾਨੂੰ ਜਾਂਦਾ ਜਾਂਦਾ ਫਸਾ ਗਿਆ, ਕਿਉਂਕਿ ਮੇਰੀ ਤਾਂ ਮਾਂ ਪਿਓ ਦੀ ਜ਼ਿੰਦਗੀ ਰੁਲਣੀ ਆ ਜਦੋਂ ਮੈਂ ਇਕੱਲਾ ਯਾਰ, ਠੀਕ ਆ।
ਦੋਸਤੋ, ਤੁਸੀਂ ਦੇਖ ਸਕਦੇ ਹੋ ਇਸ ਮੁੰਡੇ ਦਾ ਦਰਦ। ਦੋਸਤੋ, ਕਹਿੰਦਾ ਵੀ ਮੈਂ ਚਿੱਠੀ ਲਿਖ ਕੇ ਜਾਊਂਗਾ, ਜੇ ਮੇਰੇ ਤੇ ਕੱਲ ਨੂੰ ਕੋਈ ਐਕਸ਼ਨ ਹੁੰਦਾ ਜਾਂ ਮੇਰੇ ਤੇ ਇਦਾਂ ਹੀ ਧੱਕਾਸ਼ਾਹੀ ਹੁੰਦੀ ਰਹੂਗੀ ਤਾਂ ਮੈਂ ਇੱਕ ਚਿੱਠੀ ਲਿਖ ਕੇ ਜਾਊਂਗਾ ਜਿਹਦੇ ਵਿੱਚ ਆਪਣੀ ਘਰ ਵਾਲੀ, ਸੱਸ ਤੇ ਸਾਲੇ ਦਾ ਨਾਂ ਜ਼ਰੂਰ ਲਿਖ ਕੇ ਜਾਊਂਗਾ ਵੀ ਇਹ ਮੇਰੇ ਨਾਲ ਧੱਕਾ ਕਰਦੇ ਰਹੇ ਆ। ਤੇ ਫਿਰ ਇਹ ਤੁਸੀਂ ਆਪ ਜ਼ਿੰਮੇਵਾਰ ਹੋ ਇਸ ਗੱਲ ਦੇ। ਬਹੁਤ ਮਾੜੀ ਗੱਲ ਆ ਕੁੜੀ ਦੀ ਵੀ ਜਿਹੜੀ ਆਪਣੀ ਮਾਂ ਦੇ ਜਿਹੜੇ ਆਖੇ ਦੇ ਵਿੱਚ ਸਾਰਾ ਕੁਝ ਕਰ ਰਹੀ ਹੈ। ਜਦੋਂ ਕੁੜੀ ਦਾ ਵਿਆਹ ਹੋ ਜੇ ਤਾਂ ਉਹ ਅੱਗੇ ਜਾ ਕੇ ਸਹੀ ਹੋ ਜੇ ਤਾਂ ਵਧੀਆ ਰਵੇ ਇਹਦੇ ਨਾਲ। ਪਹਿਲਾਂ ਵੀ ਇਹਨੂੰ ਨੀਂਦ ਦੀਆਂ ਗੋਲੀਆਂ ਪਾਉਂਦੀ ਰਹੀ ਆ, ਸਾਰੇ ਪਰਿਵਾਰ ਨੂੰ ਨੀਂਦ ਦੀਆਂ ਗੋਲੀਆਂ ਪਾਉਂਦੀ ਰਹੀ ਆ। ਇਹ ਕਹਿੰਦਾ ਮੇਰਾ ਸਰੀਰ ਵੀ ਡਾਊਨ ਹੋ ਗਿਆ, ਕਹਿੰਦਾ ਨੀਂਦ ਦੀਆਂ ਗੋਲੀਆਂ ਮੈਨੂੰ ਪਾਉਂਦੀ ਰਹੀ ਆ। ਤੇ ਘਰ ਦੇ ਵਿੱਚ ਕੁੱਤ ਕਲੇਸ਼ ਜਿਹੜਾ ਸਿਸਟਮ ਹੁੰਦਾ ਉਹ ਚੱਲਦਾ ਰਹਿੰਦਾ। ਵੀ ਇਹ ਤੋਂ ਚੰਗਾ ਤੂੰ ਯਾਰ ਵਿਆਹ ਹੀ ਨਾ ਕਰਾਉਂਦਾ ਜੇ।
ਬਈ ਯਾਰ
ਜਿਹੜੇ ਲੋਕ ਕਹਿੰਦੇ ਵੀ ਇਹ ਵਿਆਹ ਹੀ ਨਾ ਕਰਾਉਂਦੇ ਵਧੀਆ ਸੀਗੇ, ਉਹੀ ਸਿਸਟਮ ਤੁਹਾਡੇ ਨਾਲ ਹੋ ਗਿਆ।
ਇੱਕ ਮਿੰਟ, ਜੇ ਮੈਂ ਨਾ ਕਰਾਉਂਦਾ ਫਿਰ ਮੈਨੂੰ ਆਇਆ ਹੋਣਾ ਸੀ ਵਿਆਹ ਕਰਾਉਣਾ ਚਾਹੀਦਾ। ਜੇ ਦੋ ਭਰਾ ਹੋ ਗਏ ਫਿਰ ਵੀ ਚੱਲ ਇੱਕ ਦਾ ਵਿਆਹ ਹੋ ਜੇ। ਗਾਂਹ ਤਾਂ ਹੁਣ ਆਪਾਂ ਮੰਨ ਕੇ ਚੱਲ ਹੁਣ ਮਾਂ ਪਿਓ ਤਾਂ ਕਹਿੰਦੇ ਹੀ ਆ ਨਾ ਵੀ ਵਿਆਹ ਹੋਵੇ, ਕੁੜੀ ਵਾਲੇ ਵੀ ਕਹਿੰਦੇ ਸਾਡੀ ਕੁੜੀ ਆਪਦਾ ਵੀ ਵਿਆਹ ਕਰਾਵੇ ਹਨਾ, ਆਪਦੇ ਘਰੇ ਸੌਖੀ ਵਸੇ। ਅੱਜ ਆਪਦੇ ਘਰੇ ਸੌਖੀ ਵੱਸਦੀ ਸੀ, 2 ਸਾਲ ਵਧੀਆ ਨਜ਼ਾਰੇ ਨਾਲ ਰਹੀ, ਹੁਣ ਕਾਹਤੋਂ ਨਾਲ ਤਾਂ ਸਾਨੂੰ ਤੰਗ ਕਰਦੀ ਆ, ਨਾਲੇ ਆਪ ਤੰਗ ਹੁੰਦੀ ਆ। ਜਿੱਦੇ ਤਾਂ ਇਹ ਉੱਠ ਜਾਂਦੀ ਆ ਉੱਥੇ ਪੇਕੀ ਆ ਆਪਦੇ ਹਨਾ, ਤੇ ਮਹੀਨਾ 20 ਦਿਨ ਮੇਰੇ ਨਾਲ ਗੱਲ ਨਹੀਂ ਕਰਦੀ, ਤੇ ਇਹ ਪਿੱਟ ਕੇ ਮੈਨੂੰ ਫੋਨ ਲਾਉਂਦੀ ਆ, ਰੋਣ ਲੱਗ ਜਾਂਦੀ ਆ ਘਰ ਵਾਲੀ ਮੇਰੀ, ਤੁਸੀਂ ਮੈਨੂੰ ਪਿਆਰ ਨਹੀਂ ਕਰਦੇ। ਜੇ ਮੈਂ ਪਿਆਰ ਕਰਦਾ ਤੇ 2-4 ਦਿਨ ਹੁੰਦਾ, ਮੁੜ ਕੇ ਮੇਰੀ ਸੱਸ ਵਿੱਚ ਟੰਗ ਜਦੋਂ ਅੜਾਉਂਦੀ ਆ, ਉਦੋਂ ਸਾਡੇ 'ਚ ਫੇਰ ਕਲੇਸ਼ ਪੈਂਦਾ।
ਜਿਹੜੀ ਤੇਰੀ ਭੈਣ ਸੀ, ਮਤਲਬ ਤੇਰੀ ਘਰ ਵਾਲੀ ਦੀ ਜੇ ਨਣਦ ਲੱਗੀ ਹਨਾ, ਉਹਦੇ ਨਾਲ ਵੀ ਕਹਿੰਦੇ ਪਹਿਲਾਂ ਟੌਰਚਰ ਕਰਦੀ ਰਹੀ ਜਦੋਂ ਕੁਵਾਰੀ ਸੀਗੀ, ਉਸ ਤੋਂ ਬਾਅਦ ਤੁਸੀਂ ਉਹਦਾ ਵੀ ਵਿਆਹ ਧੱਕੇ ਨਾਲ ਕਰਕੇ ਤੇ ਨਿਬੇੜਤਾ ਕੰਮ ਵੀ ਚਲੋ ਇਹ ਵਸ ਜੇ।
ਵੀਰੇ ਮੈਂ ਤੈਨੂੰ ਇੱਕ ਗੱਲ ਕਹਾਂ, ਮੇਰੀ ਭੈਣ ਆ, ਉਹਦਾ ਅਸੀਂ ਵਿਆਹ ਕਰਤਾ, ਸਾਡਾ ਮੰਨ ਕੇ ਚੱਲ ਜੀਜਾ ਮੈਂ ਪ੍ਰਾਹੁਣਾ, ਇੰਨਾ ਕੁ ਚੰਗਾ, ਠੀਕ ਆ। ਜੇ ਹੁਣ ਮੇਰੀ ਮਾਂ ਤੇ ਮੈਂ ਜਾ ਕੇ ਉਹਨੂੰ ਭੈਣ ਨੂੰ ਪੁੱਠੀਆਂ ਉਂਗਲਾਂ ਲਾਈ ਜਾਵਾਂਗੇ, ਪੜ੍ਹਾਈ ਜਾਵਾਂਗੇ, ਪੜ੍ਹਾਈ ਜਾਵਾਂਗੇ, ਤੇ ਬਾਈ ਯਾਰ ਉਹ ਕਿਹੜਾ ਨਾ ਤੰਗ ਹੋਊਗਾ, ਠੀਕ ਆ। ਅੱਜ ਉਹ ਆਪਦੇ ਘਰੇ ਸੌਖੀ ਵੱਸਦੀ ਆ, ਅਸੀਂ ਸੌਖੀ ਵੱਸਦੀ ਨੂੰ ਕਿਉਂ ਪੱਟਣਾ ਦੱਸ ਦੇ। ਤੇ ਇਹੀ ਉਹਨਾਂ ਦੀ ਧੀ ਇੱਥੇ ਸੌਖੀ ਵੱਸਦੀ ਸੀ।
ਪਹਿਲਾਂ ਟੌਰਚਰ ਕਰਦੀ ਸੀ ਉਹਨੂੰ ਵੀ?
ਹਾਂ ਬਾਈ, ਉਹਨੂੰ ਬਹੁਤ ਕੁਝ ਬੋਲੀ ਆ, ਉਹਨੂੰ ਤਾਂ ਐਂ ਕਹਿੰਦੇ।
ਆਉਂਦੀ ਹੈ ਹੁਣ ਕਿ ਨਹੀਂ ਆਉਂਦੀ?
ਹਾਂ, ਆ ਜਾਂਦੀ ਹੈ ਬਾਈ ਯਾਰ, ਕਿਉਂਕਿ ਇਹ ਨਹੀਂ ਇੱਥੇ ਹੈਗੀ ਤੇ ਉਹ ਆ ਜਾਂਦੀ ਆ।
ਜੇ ਉਹ ਇੱਥੇ ਹੁੰਦੀ ਹੈ ਫਿਰ ਨਹੀਂ ਆਉਂਦੀ?
ਨਹੀਂ, ਆਉਂਦੀ ਆ ਉਦੋਂ ਜਦੋਂ ਉਹ ਇੱਥੇ ਆਉਂਦੀ ਆ ਨਾ, ਉਦੋਂ ਇੱਕ ਅੱਧਾ ਦਿਨ ਜਦੋਂ ਆਉਂਦੀ ਆ, ਉਹ ਬਹੁਤ ਪਿਆਰ ਨਾਲ ਬੁਲਾਉਂਦੀ ਆ।
ਮਤਲਬ ਕਹਿ ਦਈਏ ਵੀ ਘਰ ਦੇ ਵਿੱਚ ਖਲਾਰਾ ਹੀ ਪਾ ਕੇ ਜਾ ਰਹੀ ਹੈ।
ਖਲਾਰਾ ਯਾਰ ਮੈਂ ਤੁਹਾਨੂੰ ਦੱਸਦਾ, ਮੇਰੀ ਘਰ ਵਾਲੀ ਸਿਆਣੀ ਵੀ ਆ, ਪਰ ਲਾਈ ਲੱਗ ਆ।
ਲਾਈ ਲੱਗ।
ਇਹ ਜਦੋਂ ਮੇਰੇ ਸਾਲੇ
ਪੀੜ੍ਹੀ 'ਚ ਚੜੀ ਹੋਈ ਆ, ਕਿਸੇ ਦੀ ਪੱਟੀ ਪੜ੍ਹੀ ਹੋਈ ਆ ਨੇ।
ਜਦੋਂ ਮੇਰਾ ਸਾਲਾ ਤੇ ਮੇਰੀ ਸੱਸ ਫੋਨ ਲਾਉਣ ਲੱਗ ਜਾਣ, ਜੇ ਤਾਂ 10 ਦਿਨ ਨਹੀਂ ਫੋਨ ਲਾਉਂਦੇ ਤਾਂ ਸਾਡੇ ਘਰੇ ਐਂ ਰਹੂਗਾ ਜਿਵੇਂ ਸਵਰਗ ਹੁੰਦਾ। ਜਦੋਂ ਉਹ ਫੋਨ ਲਾਉਣ ਲੱਗ ਜਾਂਦੇ ਆ, ਫਿਰ ਇਹ ਸੋਚ ਲਾ ਵੀ ਨਰਕ ਤੋਂ ਭੈੜੀ ਜ਼ਿੰਦਗੀ ਬਣ ਜਾਂਦੀ।
ਹੁਣ ਇਨਸਾਫ ਦੀ ਮੰਗ ਕਰੋਗੇ?
ਬਈ ਮੈਂ ਇਨਸਾਫ ਦੀ ਮੰਗ ਬਹੁਤ ਕਰਦਾ, ਮੈਨੂੰ ਮਿਲਣਾ ਚਾਹੀਦਾ। ਜੇ ਨਾ ਮਿਲੂ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਐਂਡ ਵਾਲਾ ਕੰਮ ਤੁਹਾਨੂੰ ਮੈਂ ਦੱਸ ਹੀ ਦਿੱਤਾ, ਠੀਕ ਹੈ, ਉਹ ਕੰਮ ਹੋਊਗਾ। ਮੈਂ ਹੁਣ ਸਾਰੀ ਸਾਰੀ ਦਿਹਾੜੀ ਮੈਂ ਘਰੇ ਨਹੀਂ ਵੜਦਾ ਜਦੋਂ ਇੱਥੇ ਹੁੰਦੀ ਹੈ। ਜੇ ਮੈਂ ਘਰੇ ਨਹੀਂ ਵੜਦਾ, ਜੇ ਮੈਂ ਸ਼ਾਮ ਨੂੰ ਆਉਣਾ ਤਾਂ ਵੀ ਕਲੇਸ਼, ਹਾਂ ਹਾਂ ਤੂੰ ਬਾਹਰ ਰੱਖੀ ਹੋਊਗੀ, ਤੂੰ ਘਰੇ ਨਹੀਂ ਵੜਦਾ। ਜੇ ਸਾਰੀ ਦਿਹਾੜੀ ਤੇ ਕੋਲੇ ਬੈਠਾ ਤੇ ਇਹ ਫਿਰ ਸਰਾਣੇ ਬੈਠਾ ਰਿਹਾ ਕਰ ਮੇਰੇ, ਮੈਂ ਕਿਹੜਾ ਕਿਸੇ ਨਾਲ ਨਿਕਲ ਚੱਲੀ ਆ, ਮੈਂ ਕੀ ਕਰਾਂ ਦੱਸ ਫਿਰ ਮੈਂ ਕਿੱਧਰ ਨੂੰ ਜਾਵਾਂ ਯਾਰ।
ਹੁਣ ਕਹਿਣਾ ਚਾਹੁੰਦੇ ਹੋ ਵੀ ਉਹ ਵਾਪਸ ਆ ਜੇ?
ਮੈਂ ਕਹਿਣਾ ਵੀ ਉਹ ਵਾਪਸ ਆ ਜੇ, ਇਹਦੀ ਮਾਂ ਨੂੰ ਤੇ ਇਹਦੇ ਭਰਾ ਨੂੰ ਮੈਂ ਇਹ ਗੱਲ ਕਹਿਣਾ ਬਾਈ ਸਾਡੇ ਰਿਸ਼ਤਾ ਰੱਖੋ ਯਾਰ, ਮੈਂ ਵੀ ਤੁਹਾਡਾ ਹਾਂ, ਪਰ ਦਖਲਅੰਦਾਜ਼ੀ ਨਾ ਦਿਓ, ਤੁਹਾਡੀ ਭੈਣ ਆ, ਉਹਨੂੰ ਬਸ ਲੈਣ ਦਿਓ, ਮੇਰਾ ਵੀ ਘਰ ਸੌਖਾ ਹੋ ਜੂ।
ਕੋਈ ਰਿਸ਼ਤਾ ਨਹੀਂ ਰੱਖਣਾ। ਪਰ ਘਰ ਦੇ ਵਿੱਚ ਦਖਲਅੰਦਾਜ਼ੀ ਨਾ ਦਿਓ।
ਉਹ ਜਵਾਕ ਆ ਜਿਹੜਾ ਸਾਡੇ ਕੁੜੀ ਹੋਈ ਆ, ਉਹਦਾ ਕੀ ਕਸੂਰ ਆ ਵਿਚਾਰੀ ਦਾ? ਐਡੀ ਕੁ ਨਿੱਕੀ ਜਿਹੀ ਮਾਸੂਮ ਆ, ਉਹਨੂੰ ਸਾਲ ਸਵਾ ਸਾਲ ਦੀ, 1.5 ਸਾਲ ਦੀ ਆ।
ਹੁਣ ਇਹੀ ਕਹਿਣਾ ਚਾਹੁੰਦੇ ਹੋ ਵੀ ਉਹ ਵਾਪਸ ਆ ਜੇ?
ਹਾਂ ਬਾਈ, ਉਹ ਵਾਪਸ ਆਵੇ। ਮੈਂ ਜਿੰਨਾ ਜੇ ਮੰਨ ਕੇ ਚੱਲ ਯਾਰ, ਮੈਂ ਤਾਂ ਦੋਨੇ ਹੱਥ ਜੋੜ ਕੇ ਕਹਿਣਾ ਵਾਪਸ ਆ ਜਾ, ਆਪਦੇ ਘਰੇ ਬਸੇ। ਮਾਂ ਪਿਓ ਇੱਕ ਵਾਰੀ ਵਿਆਹ ਕਰ ਸਕਦਾ ਹੁੰਦਾ ਨਾ। ਜੇ ਉਹਨਾਂ ਦੀ ਅੱਖ ਹੀ ਹੋਰ ਹਿਸਾਬ ਦੀ ਆ, ਜਾਂ ਮੇਰੀ ਸੱਸ ਦੇ ਮੇਰਾ ਸਾਲਾ ਇਹੋ ਜਿਹੇ ਕੰਮ ਆ, ਮੇਰਾ ਸਹੁਰਾ ਬਹੁਤ ਚੰਗਾ ਮੈਂ ਕਹੀ ਜਾਵਾਂ, ਜਿਹੜਾ ਮੇਰੀ ਸਾਲਾ ਤੇ ਮੇਰੀ ਸੱਸ ਆ ਉਹ ਭੈੜੇ ਆ ਦੋਨੇ।
ਜਵਾਕ ਤੇਰੇ ਕੋਲ ਆ ਕਿ ਉਹੀ ਲੈ ਗਈ?
ਜਵਾਕ ਉਹਦੇ ਕੋਲੇ ਆ, ਮੈਂ ਲਿਆ ਆਉਣਾ ਹੁੰਦਾ ਬਈ। ਮੈਂ ਤਾਂ ਉਹਨੂੰ ਪਹਿਲਾਂ ਕਿਹਾ ਸੀ, ਮੈਂ ਕਿਹਾ ਜਿੱਥੇ ਮਰਜ਼ੀ ਭੱਜ ਲਓ, ਜਵਾਕ ਨਹੀਂ ਛੱਡਦਾ ਮੈਂ। ਕਿ ਭਲਾ ਜੇ ਮੈਂ ਮਰ ਗਿਆ ਫਿਰ ਤਾਂ ਗੱਲ ਵੱਖ ਆ, ਨਹੀਂ ਮੈਂ ਕੋਰਟ 'ਚ ਕੇਸ ਕਰਕੇ ਜਵਾਕ ਲੈ ਲੂੰ ਐਂਡ। ਹਾਂ ਬਸ ਉਹ ਯਾਰ ਹੁਣ ਮੈਂ ਤਾਂ ਇਹ ਗੱਲ ਕਹਿਣਾ ਬਾਈ, ਜੇ ਤਾਂ ਧੀਆਂ ਨੂੰ ਤੁਸੀਂ ਵਿਆਹੁਣੇ ਆ, ਠੀਕ ਆ, ਤੇ ਉਹਨੂੰ ਇਹ ਕਿਹਾ ਕਰੋ ਵੀ ਜਿਹੜਾ ਮਾਂ ਪਿਓ ਜਿੰਨਾ ਪਿਆਰ ਤੁਸੀਂ ਸਾਨੂੰ ਕਰਦੇ ਨਾ, ਓਨਾ ਮਾਂ ਪਿਓ ਤੋਂ ਆਪਦੀ ਸੱਸ ਸਹੁਰੇ ਨੂੰ ਕਰੋ। ਤੇ ਜੇ ਸੱਸ ਸਹੁਰਾ ਉਹਨੂੰ ਕਹੇ ਵੀ ਜੇ ਤੁਸੀਂ ਆਪਦੀ ਧੀ ਨੂੰ ਪਿਆਰ ਕਰਦੇ ਤਾਂ ਆਪਦੀ ਨੂੰਹ ਨੂੰ ਵੀ ਕਰੋ, ਤੁਹਾਡੇ ਘਰਾਂ 'ਚ ਕਲੇਸ਼ ਪਵੇ ਹੀ ਨਾ, ਠੀਕ ਆ। ਜੇ ਤੁਸੀਂ ਇੱਕ ਦੂਜੇ ਤੇ ਵਿਤਕਰਾ ਰੱਖਣ ਲੱਗ ਗਏ ਯਾਰ, ਉੱਥੇ ਤੁਹਾਡਾ ਘਰ ਨਹੀਂ, ਉੱਥੇ ਨਰਕ ਬਣ ਜਾਂਦਾ।
ਬਹੁਤ ਬਹੁਤ ਧੰਨਵਾਦ ਬਾਈ। ਦੋਸਤੋ, ਤੁਸੀਂ ਦੇਖ ਸਕਦੇ ਹੋ ਜਦੋਂ ਕੁੜੀ ਵਿਆਹੀ ਜਾਂਦੀ ਹੈ ਨਾ, ਆਪਣੇ ਸਹੁਰੇ ਘਰੇ ਜਾ ਵੜਦੀ ਹੈ ਤੇ ਉਹ ਨਾ ਆਪਣੇ ਪੇਕੇ ਘਰ ਵੀ ਸੰਬੰਧ ਰੱਖਦੀ ਹੈ, ਆਪਣੇ ਮਾਂ ਪਿਓ ਨਾਲ ਗੱਲਬਾਤ ਫੋਨ ਤੇ ਹੁੰਦੀ ਰਹਿੰਦੀ ਆ। ਤਾਂ ਉਸਦੇ ਕਈਆਂ ਦੇ ਸਿਸਟਮ ਦੇ ਵਿੱਚ ਇਹ ਹੁੰਦਾ ਕਿ ਜਿਹੜੀ ਮਾਂ ਹੁੰਦੀ ਹੈ ਨਾ, ਉਹ ਇਹੋ ਜਿਹੀਆਂ ਪੱਟੀਆਂ ਪੜ੍ਹਾ ਦਿੰਦੀ ਹੈ ਵੀ ਘਰ ਨੂੰ ਉਜਾੜ ਕੇ ਰੱਖ ਦਿੰਦੀ ਹੈ। ਇਸ ਕਰਕੇ ਜਦੋਂ ਆਪਾਂ ਕੁੜੀ ਦਾ ਵਿਆਹ ਕਰ ਦਿੰਦੇ ਆ ਤਾਂ ਕੁੜੀ ਨੂੰ ਸਮਝਣਾ ਚਾਹੀਦਾ ਵੀ ਜਿੱਥੇ ਆਪਾਂ ਵਿਆਹ ਕੀਤਾ ਤੁਹਾਡਾ ਸਹੁਰੇ ਘਰੇ ਜਿੱਥੇ ਜਾ ਵੜੀ ਤੂੰ, ਉਹ ਤੇਰਾ ਘਰ ਹੀ ਆ, ਅੱਗੇ ਉਹੀ ਉਹਨੇ ਹੀ ਅੱਗੇ ਵਧਣਾ, ਉੱਥੇ ਤੇਰਾ ਸਿਸਟਮ ਹੀ ਚੱਲੂਗਾ। ਜੇ ਕੁਝ ਬਣਾ ਲੇਂਗੀ ਚੰਗੀ ਰਹੇਂਗੀ, ਠੀਕ ਹੈ। ਆਪਣੇ ਪਰਿਵਾਰ ਦੇ ਵਿੱਚ ਆਪਣੀ ਮਾਂ ਦੇ ਪਿੱਛੇ ਲੱਗ ਕੇ ਇਹੋ ਜਿਹੀ ਗੱਲਾਂ ਦੇ ਵਿੱਚ ਨਾ ਆਓ ਕਿ ਘਰ ਆਪਣਾ ਉੱਜੜ ਜੇ। ਦੋਸਤੋ, ਸਾਡੀ ਇੱਕ ਵੀਡੀਓ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਹੈ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।